सही कर इसको।
100 ਗ੍ਰਾਮ ਹੋਰ ਕਿਲੋ।
आगे चल। दो।
ਇਹਨੂੰ ਫੜਾ ਦਿਓ।
अब बता अभी भी अभी भी जा रहा है, अभी और जाएगा एक पॉइंट एक पॉइंट और जाएगा।
किलो हो गया नौ ऊपर जा रहा है जी एक किलो हो जाएगा मैडम।
एक पॉइंट और जाएगा तो पाँच सौ छह सौ ग्राम की बोरी होगी। सुन मेरी बात, इधर मुंह कर ले, छोड़ दे, हो गया। छह सौ ग्राम की बोरी आपने काटनी है, पचास पचास किलो का ये होना है, तो आगे कितना बच गया?
किलो हो
पाँच सौ ग्राम आपने जिम्मेदार का हजार बारह सौ की आपने अ, उसके गेहूं एक्स्ट्रा ले लिया।
ਗਰਮ ਹੋ ਗਿਆ।
एक बोरी
ਆੜ੍ਹਤੀਆ ਕਿੱਥੇ? ਆੜ੍ਹਤੀਆ ਕਿੱਥੇ ਹੈ?
ਹਾਂਜੀ।
ਹਾਂਜੀ, ਬੁਲਾਓ ਇੱਧਰ।
ਠੀਕ ਕਰ ਲੈ।
ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ, ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੋ ਜਾਂਦਾ ਨਾ, ਇਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਚਲੋ ਵੀਰ ਗਾਂਹ ਤੋਂ ਦੇਖੋ ਨਾ ਧਿਆਨ ਨਾਲ ਅਗਲੇ ਜ਼ਿਮੀਂਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਹੁੰਦੀ ਮੈਡਮ।
ਸੁਣੋ ਮੇਰੀ ਗੱਲ, ਤੁਸੀਂ ਲੈਂਦੇ ਹੋ ਲਾਈਟਲੀ। ਠੀਕ ਹੈ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ ਤੁਸੀਂ ਦੇਖੋ ਇੱਥੇ 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1200 ਰੁਪਏ ਚਲੇ ਗਿਆ।
ਹਾਂਜੀ ਹਾਂਜੀ।
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ, ਗਾਂਹ ਤੋਂ ਧਿਆਨ ਰੱਖਾਂਗੇ।
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ
ਉਹ ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ, ਇਦਾਂ ਨਹੀਂ ਕਰਦੇ ਮੈਡਮ,
ਨਹੀਂ ਨਹੀਂ ਬੀਬੀ ਜੀ ਉਹਦਾ
ਨਹੀਂ ਨਹੀਂ,
ਇਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ,
ਹਾਂਜੀ।
ਜੇ ਤੁਹਾਨੂੰ ਦਿਖਾਉਣੇ ਹੁੰਦੇ ਤਾਂ 500 ਗ੍ਰਾਮ ਵੱਧ ਹੁੰਦੇ।
ਠੀਕ ਹੈ? ਇਹ ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ ਡੀਐਮ ਸਾਹਿਬ, ਚੈੱਕ ਕਰੋ ਪੈਂਦੇ ਨੂੰ। ਸਹੀ ਕਰ ਇਸਕੋ।
100 ਗ੍ਰਾਮ ਹੋਰ ਕਿਲੋ।
ਅੱਗੇ ਚੱਲ। दो।
ਇਹਨੂੰ ਫੜਾ ਦਿਓ।
अब बता अभी भी अभी भी जा रहा है, अभी और जाएगा एक पॉइंट एक पॉइंट और जाएगा।
किलो हो गया नौ ऊपर जा रहा है जी एक किलो हो जाएगा मैडम।
एक पॉइंट और जाएगा तो पाँच सौ छह सौ ग्राम की बोरी होगी। सुन मेरी बात, इधर मुंह कर ले, छोड़ दे, हो गया। छह सौ ग्राम की बोरी आपने काटनी है, पचास पचास किलो का ये होना है, तो आगे कितना बच गया?
किलो हो
पाँच सौ ग्राम आपने जिम्मेदार का हजार बारह सौ की आपने अ, उसके गेहूं एक्स्ट्रा ले लिया।
अच्छा
ਗਰਮ ਹੋ ਗਿਆ।
एक बोरी।
ਆੜ੍ਹਤੀਆ ਕਿੱਥੇ? ਆੜ੍ਹਤੀਆ ਕਿੱਥੇ ਹੈ?
ਹਾਂਜੀ।
ਹਾਂਜੀ, ਬੁਲਾਓ ਇੱਧਰ।
ਠੀਕ ਕਰ ਲੈ।
ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ। ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੋ ਜਾਂਦਾ ਨਾ ਇੱਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ ਤੁਹਾਨੂੰ ਫਰਕ ਨਹੀਂ ਪੈਂਦਾ ਤੁਸੀਂ ਲੈਂਦੇ ਲਾਈਟਲੀ ਸੁਣੋ ਮੇਰੀ ਗੱਲ।
ਚਲੋ ਵੀਰ ਗਾਂ ਤੋਂ ਦੇਖੋ ਨਾ ਧਿਆਨ ਨਾਲ ਲਿਓ ਜ਼ਿਮੀਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਦਿੰਦੇ ਮੈਡਮ
ਤੁਸੀਂ ਲੈਂਦੇ ਹੋ ਲਾਈਟਲੀ ਠੀਕ ਹੈ ਨਾ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ ਕਿਤੋਂ ਵੱਧ ਗਿਆ ਤੁਸੀਂ ਕਰਕੇ ਬੈਲੈਂਸ ਇੱਕ ਜ਼ਿਮੀਂਦਾਰ ਦਾ ਕੀ ਗਿਆ ਤੁਸੀਂ ਦੇਖੋ ਇੱਥੇ। 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1200 ਰੁਪਏ ਚਲੇ ਗਿਆ।
ਹਾਂਜੀ ਹਾਂਜੀ।
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ ਗਾਂ ਤੋਂ ਧਿਆਨ ਰੱਖਾਂਗੇ
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ
ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ ਇਦਾਂ ਨਹੀਂ ਕਰਦੇ ਮੈਡਮ
ਨਹੀਂ ਨਹੀਂ ਬੀਬੀ ਜੀ ਉਹਦਾ
ਨਹੀਂ ਨਹੀਂ
ਇਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ ਹਾਂਜੀ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ ਤੁਸੀਂ ਸਮਝ ਲਿਆ ਕਰੋ ਗੱਲ ਨੂੰ।
ਜੇ ਤੁਹਾਨੂੰ ਦਿਖਾਉਣੇ ਆਉਂਦੇ ਤਾਂ 500 ਗ੍ਰਾਮ ਵੱਧ ਹੁੰਦੇ
ਠੀਕ ਹੈ ਇਹ ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ ਡੀਐਮ ਸਾਹਿਬ। ਚੈੱਕ ਕਰੋ ਕੰਡੇ ਨੂੰ। ਸਹੀ ਕਰ ਇਸਕੋ।
100 ਗ੍ਰਾਮ ਹੋਰ ਵੀ ਹੈ
ਅੱਗੇ ਚੱਲ। लो
ਇਹਨੂੰ ਕਰ ਕਿਲੋ ਹੋ ਗਿਆ ਕਿਲੋ ਹੋ ਉੱਪਰ ਜਾ ਰਿਹਾ ਜੀ एक किलो हो जाएगा भाई
अब बता अभी भी अभी भी जा रहा है अभी और जाएगा एक पॉइंट एक पॉइंट और जाएगा एक पॉइंट और जाएगा। तो पाँच सौ छह सौ ग्राम की बोरी होगी। सुन मेरी बात इधर मुंह कर ले छोड़ दे। हो गया। छह सौ ग्राम की बोरी आपने काटनी है?
किलो हो
पचास पचास किलो का ये होना है। तो आगे कितना बच गया? पाँच सौ ग्राम आपने जिम्मेदार का हजार बारह सौ की आपने अ, उसके गेहूं एक्स्ट्रा ले लिया।
एक बोरी
ਆੜ੍ਹਤੀਆ ਕਿੱਥੇ? ਆੜ੍ਹਤੀਆ ਕਿੱਥੇ ਹੈ?
ਹਾਂਜੀ
ਹਾਂਜੀ ਬੁਲਾਓ ਇੱਧਰ।
ਇੱਥੇ ਲੋਏ ਨੇ
ਭਾਈ ਸਾਹਿਬ ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ। ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੋ ਜਾਂਦਾ ਨਾ ਇੱਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ ਤੁਹਾਨੂੰ ਫਰਕ ਨਹੀਂ ਪੈਂਦਾ ਤੁਸੀਂ ਲੈਂਦੇ ਲਾਈਟਲੀ ਸੁਣੋ ਮੇਰੀ ਗੱਲ।
ਚਲੋ ਵੀਰ ਗਾਂ ਤੋਂ ਦੇਖੋ ਨਾ ਧਿਆਨ ਨਾਲ ਲਿਓ ਜ਼ਿਮੀਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਦਿੰਦੇ ਮੈਡਮ
ਤੁਸੀਂ ਲੈਂਦੇ ਹੋ ਲਾਈਟਲੀ ਠੀਕ ਹੈ ਨਾ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ ਕਿਤੋਂ ਵੱਧ ਗਿਆ ਤੁਸੀਂ ਕਰਕੇ ਬੈਲੈਂਸ ਇੱਕ ਜ਼ਿਮੀਂਦਾਰ ਦਾ ਕੀ ਗਿਆ ਤੁਸੀਂ ਦੇਖੋ ਇੱਥੇ। 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1200 ਰੁਪਏ ਚਲੇ ਗਿਆ।
ਹਾਂਜੀ ਹਾਂਜੀ।
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ ਗਾਂ ਤੋਂ ਧਿਆਨ ਰੱਖਾਂਗੇ
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ
ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ ਇਦਾਂ ਨਹੀਂ ਕਰਦੇ ਮੈਡਮ
ਨਹੀਂ ਨਹੀਂ ਬੀਬੀ ਜੀ ਉਹਦਾ
ਨਹੀਂ ਨਹੀਂ
ਇਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ ਹਾਂਜੀ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ ਤੁਸੀਂ ਸਮਝ ਲਿਆ ਕਰੋ ਗੱਲ ਨੂੰ।
ਜੇ ਤੁਹਾਨੂੰ ਦਿਖਾਉਣੇ ਆਉਂਦੇ ਤਾਂ 500 ਗ੍ਰਾਮ ਵੱਧ ਹੁੰਦੇ
ਠੀਕ ਹੈ ਇਹ ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ ਡੀਐਮ ਸਾਹਿਬ। ਚੈੱਕ ਕਰੋ ਕੰਡੇ ਨੂੰ। ਸਹੀ ਕਰ ਇਸਕੋ।
100 ਗ੍ਰਾਮ ਹੋਰ ਵੀ ਹੈ
ਅੱਗੇ ਚੱਲ। ਲੋ।
ਇਹਨੂੰ ਕਰ
अब बता अभी भी अभी भी जा रहा है अभी और जाएगा एक पॉइंट एक पॉइंट और जाएगा एक पॉइंट और जाएगा तो पाँच सौ छह सौ ग्राम की बोरी होगी।
ਕਿੰਨਾ ਹੋ ਗਿਆ ਕਿੰਨਾ ਹੋ ਉੱਪਰ ਜਾ ਰਿਹਾ ਜੀ एक किलो हो जाएगा मेरे
सुन मेरी बात, इधर मुंह कर ले, छोड़ दे, हो गया। छह सौ ग्राम की बोरी आपने काटनी है पचास पचास किलो का ये होना है, तो आगे कितना बच गया?
किलो हो
पाँच सौ ग्राम आपने जिम्मेदार का हजार बारह सौ की आपने अ, उसके गेहूं एक्स्ट्रा ले लिया।
एक बोरी
ਆੜ੍ਹਤੀਆ ਕਿੱਥੇ? ਆੜ੍ਹਤੀਆ ਕਿੱਥੇ ਹੈ?
ਹਾਂਜੀ
ਹਾਂਜੀ, ਬੁਲਾਓ ਇੱਧਰ।
ਠੀਕ ਕਰ ਲੈ
ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ, ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੋ ਜਾਂਦਾ ਨਾ, ਇੱਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਚਲੋ ਨਹੀਂ ਗਾਂ ਤੋਂ ਦੇਖੋ ਨਾ ਧਿਆਨ ਨਾਲ ਅਗਲੇ ਜ਼ਿਮੀਂਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਹੁੰਦੀ ਮੈਡਮ
ਸੁਣੋ ਮੇਰੀ ਗੱਲ ਤੁਸੀਂ ਲੈਂਦੇ ਹੋ ਲਾਈਟਲੀ। ਠੀਕ ਹੈ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ ਤੁਸੀਂ ਦੇਖੋ ਇੱਥੇ 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1200 ਰੁਪਏ ਚਲੇ ਗਿਆ ਕੀ ਕਮਾਉਣਾ ਉਹਨੇ?
ਹਾਂਜੀ ਹਾਂਜੀ। ਕੋਈ ਨਹੀਂ ਜੀ, ਗਾਂ ਤੋਂ ਧਿਆਨ ਰੱਖਾਂਗੇ
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਨੂੰ ਸਾਰਾ ਕੁਝ ਕੰਡਾ ਪਾ
ਉਹ ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ, ਇਦਾਂ ਨਹੀਂ ਕਰਦੇ ਮੈਡਮ
ਨਹੀਂ ਨਹੀਂ ਬੀਬੀ ਉਹ ਤਾਂ
ਨਹੀਂ
ਇਦਾਂ ਤਾਂ ਨਹੀਂ ਕਰਦੇ।
ਸਾਡੇ ਕਹਿੰਦੇ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ ਹਾਂਜੀ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ ਠੀਕ ਹੈ ਇਹ ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ ਡੀਐਮ ਸਾਹਿਬ ਚੈੱਕ ਕਰੋ ਬੰਦੇ ਨੂੰ।
ਜੇ ਤੁਹਾਨੂੰ ਦਿਖਾਉਣੇ ਹੁੰਦੇ ਤਾਂ 500 ਗ੍ਰਾਮ ਵੱਧ ਹੁੰਦੀ।